ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਸੱਤਵੇਂ ਖੰਡ ਤੇ ਪਹੁੰਚਣ ਬਾਰੇ ਹੈ। ਜਦੋਂ ਮਹਾਰਾਜ ਧੰਨ ਧੰਨ ਗੁਰੂ ਨਾਨਕ ਦੇਵ ਜੀ ਸੱਤਵੇਂ ਖੰਡ ਤੇ ਪਹੁੰਚੇ ਹਨ ਤਾਂ ਉੱਥੇ ਉਹਨਾਂ ਨੇ ਕੀ ਸਿੱਖਿਆ ਦਿੱਤੀ ਹੈ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ। ਸੱਤਵੇਂ ਖੰਡ ਤੇ ਜੋ ਧਰਤੀ ਸੀ ਉਸ ਦਾ ਰੰਗ ਕਿਹੋ ਜਿਹਾ ਸੀ ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੇ ਆਪਣੇ ਸਵਾਸਾਂ ਨੂੰ, ਆਪਣੀ ਉਮਰ ਨੂੰ ਕਿਵੇਂ ਰੋਕ ਕੇ ਰੱਖਿਆ ਸੀ ਤੇ ਕੌਣ ਸੀ ਉਹਨਾਂ ਲੋਕਾਂ ਦਾ ਗੁਰੂ ਜਿਨ੍ਹਾਂ ਨੇ ਉਹਨਾਂ ਨੂੰ ਇਹ ਵਿਧੀ ਸਿਖਾਈ ਸੀ ਆਪਣੇ ਸਵਾਸ ਰੋਕਣ ਦੀ, ਆਪਣੀ ਉਮਰ ਰੋਕਣ ਦੀ। ਜਦੋਂ ਮਹਾਰਾਜ ਨੇ ਇਹ ਸੱਤਵੇਂ ਖੰਡ ਲੋਕਾਂ ਵਾਲਿਆਂ ਨੂੰ ਸਿੱਧੇ ਰਾਹ ਪਾ ਦਿੱਤਾ ਤਾਂ ਉਸ ਤੋਂ ਬਾਅਦ ਗੁਰੂ ਮਹਾਰਾਜ ਅੱਠਵੇਂ ਖੰਡ ਤੇ ਗਏ ਸਨ ਤੇ ਉੱਥੇ ਜਾ ਕੇ ਭਾਈ ਮਰਦਾਨਾ ਜੀ ਨਾਲ ਕੀ ਵਿਧੀ ਵਾਪਰੀ ਸੀ, ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਜਦੋਂ ਮਹਾਰਾਜ ਦੁਨੀਆ ਨੂੰ ਸਵਾਰਦੇ ਹੋਏ ਧਰਤੀ ਦੇ ਸੱਤਵੇਂ ਖੰਡ ਤੇ ਪਹੁੰਚੇ ਆ, ਇਸ ਖੰਡ ਦਾ ਨਾਂ ਸੀ ਹਿਰਨ ਖੰਡ। ਜਦੋਂ ਮਹਾਰਾਜ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਦੇ ਨਾਲ ਇੱਥੇ ਪਹੁੰਚੇ ਤਾਂ ਉਹਨਾਂ ਨੇ ਜਾ ਕੇ ਦੇਖਿਆ ਕਿ ਇੱਥੋਂ ਦੀ ਧਰਤੀ ਬਹੁਤ ਜ਼ਿਆਦਾ ਚਮਕੀਲੀ ਸੀ। ਉਹ ਧਰਤੀ ਸੋਨੇ ਦੇ ਵਾਂਗ ਚਮਕਦੀ ਸੀ। ਇਸ ਧਰਤੀ ਨੂੰ ਦੇਖ ਕੇ ਭਾਈ ਬਾਲਾ ਜੀ ਨੇ ਮਹਾਰਾਜ ਨੂੰ ਪੁੱਛਣਾ ਕੀਤਾ ਕਿ ਮਹਾਰਾਜ, ਇਹ ਧਰਤੀ ਇੰਨੀ ਚਮਕਦਾਰ ਕਿਉਂ ਆ? ਮਹਾਰਾਜ ਨੇ ਕਿਹਾ ਕਿ ਭਾਈ, ਜਿਵੇਂ ਆਪਾਂ ਅੱਗੇ ਚੱਲੀ ਜਾਵਾਂਗੇ ਉਵੇਂ ਉਵੇਂ ਆਪਾਂ ਨੂੰ ਸਭ ਕੁਝ ਪਤਾ ਚੱਲਦਾ ਜਾਏਗਾ, ਇਹ ਸਭ ਕੁਝ ਇੱਥੇ ਕਿਉਂ ਹੈ ਤੇ ਇਹ ਕਿਵੇਂ ਹੋਇਆ ਹੈ। ਹੁਣ ਜਦੋਂ ਗੁਰੂ ਨਾਨਕ ਦੇਵ ਜੀ ਤੇ ਭਾਈ ਬਾਲਾ ਜੀ ਤੇ ਮਰਦਾਨਾ ਜੀ ਅੱਗੇ ਜਾਂਦੇ ਹਨ ਤਾਂ ਉੱਥੇ ਜਾ ਕੇ ਕੁਝ ਲੋਕਾਂ ਨੂੰ ਮਿਲਦੇ ਹਨ। ਇਹਨਾਂ ਲੋਕ ਨੂੰ ਦੇਖ ਕੇ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਨੂੰ ਸਵਾਲ ਕਰਦੇ ਹਨ ਕਿ ਮਹਾਰਾਜ, ਇੱਦਾਂ ਲੱਗਦਾ ਹੈ ਇਹਨਾਂ ਲੋਕਾਂ ਨੂੰ ਦੇਖਣ ਤੇ ਕਿ ਜਿਵੇਂ ਇਹਨਾਂ ਦੀ ਉਮਰ ਰੁਕ ਗਈ ਹੋਵੇ, ਕਿਉਂਕਿ ਉੱਥੇ ਕੋਈ ਵੀ ਬਜ਼ੁਰਗ ਨਜ਼ਰ ਨਹੀਂ ਸੀ ਆ ਰਿਹਾ। ਤੇ ਭਾਈ ਮਰਦਾਨਾ ਜੀ ਕਹਿੰਦੇ ਕਿ ਮਹਾਰਾਜ, ਕਿਰਪਾ ਕਰਕੇ ਦੱਸੋ ਕਿ ਇਹ ਸਭ ਕੀ ਹੈ। ਮਹਾਰਾਜ ਕਹਿੰਦੇ ਕਿ ਭਾਈ ਆਓ, ਇਹ ਜੋ ਲੋਕ ਆ ਇਹ ਆਪਣੇ ਮੁਖ ਤੋਂ ਹੀ ਉੱਤਰ ਦੇਣਗੇ। ਤੇ ਜਦੋਂ ਮਹਾਰਾਜ ਉਹਨਾਂ ਲੋਕਾਂ ਦੇ ਕੋਲ ਗਏ, ਉਹਨਾਂ ਤੋਂ ਪੁੱਛਿਆ ਮਹਾਰਾਜ ਨੇ, ਮਹਾਰਾਜ ਕਹਿੰਦੇ ਕਿ ਭਾਈ ਤੁਸੀਂ ਸਾਨੂੰ ਆਪਣੀ ਹੱਡ ਬੀਤੀ ਦੱਸੋ। ਮਹਾਰਾਜ ਕਹਿੰਦੇ ਕਿ ਭਾਈ ਦੱਸੋ, ਇਹ ਜੋ ਧਰਤੀ ਹੈ ਇਹ ਸੋਨੇ ਦੇ ਵਾਂਗ ਕਿਉਂ ਚਮਕਦੀ? ਮਹਾਰਾਜ ਤਾਂ ਸਭ ਕੁਝ ਜਾਣਦੇ ਸਨ, ਉਹਨਾਂ ਨੂੰ ਤਾਂ ਸਭ ਪਤਾ ਸੀ, ਪਰ ਮਹਾਰਾਜ ਉਹਨਾਂ ਲੋਕਾਂ ਦੇ ਮੁਖੋਂ ਸਭ ਕੁਝ ਜਾਣਨਾ ਚਾਹੁੰਦੇ ਸਨ ਵੀ ਉੱਥੋਂ ਦੇ ਲੋਕ ਕਰਮ ਕੀ ਕਰ ਰਹੇ ਆ। ਹੁਣ ਜਦੋਂ ਇਹਨਾਂ ਲੋਕਾਂ ਨੇ ਸਤਿਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਤਾਂ ਇਹਨਾਂ ਨੇ ਮਹਾਰਾਜ ਅੱਗੇ ਨਤਮਸਤਕ ਹੋ ਕੇ ਮੱਥਾ ਟੇਕਿਆ। ਮਹਾਰਾਜ ਦਾ ਬੜੇ ਆਦਰ ਸਤਿਕਾਰ ਕਰਦੇ ਹਨ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਮਹਾਰਾਜ ਆਓ ਬੈਠੋ ਜੀ, ਤੇ ਆਪਣੀ ਸਾਰੀ ਹੱਡ ਬੀਤੀ ਉਹਨਾਂ ਨੂੰ ਦੱਸਦੇ ਹਨ। ਤੇ ਮਹਾਰਾਜ ਨੂੰ ਦੱਸਣਾ ਕਰਦੇ ਹਨ ਕਿ ਮਹਾਰਾਜ, ਅਸੀਂ ਗੋਰਖਨਾਥ ਦੇ ਚੇਲੇ ਹਾਂ ਤੇ ਗੋਰਖਨਾਥ ਨੇ ਹੀ ਸਾਨੂੰ ਪੁਰਾਣਾਂ ਦਾ ਸੰਜਮ ਕਰਨਾ ਦੱਸਿਆ ਤੇ ਇਹ ਜੋ ਸਵਾਸਾਂ ਨੂੰ ਰੋਕਣ ਦੀ ਵਿਧੀ ਆ ਇਹ ਵੀ ਅਸੀਂ ਗੋਰਖਨਾਥ ਜੀ ਤੋਂ ਸਿੱਖੀ ਆ ਤੇ ਗੋਰਖਨਾਥ ਨੂੰ ਹੀ ਅਸੀਂ ਆਪਣਾ ਗੁਰੂ ਧਾਰਿਆ। ਤੇ ਮਹਾਰਾਜ ਨੂੰ ਕਹਿੰਦੇ ਕਿ ਇੰਨਾ ਹੀ ਨਹੀਂ, ਇੱਥੇ ਸਾਡੇ ਕੋਲ ਧਨ ਦੌਲਤ ਬਹੁਤ ਜ਼ਿਆਦਾ ਹੈ। ਉਮਰ ਤਾਂ ਕਹਿੰਦੇ ਹਨ ਭਾਵੇਂ ਸਾਡੀ ਬਹੁਤ ਵੱਡੀ ਹੈ, ਪਰ ਅਸੀਂ ਦੇਖਣ ਨੂੰ ਹੀ ਜਵਾਨ ਲੱਗਦੇ ਹਾਂ।
ਕਿਉਂਕਿ ਸਾਨੂੰ ਪ੍ਰਾਣਾਯਾਮ ਦੀ ਕਿਰਿਆ ਆਉਂਦੀ ਹੈ। ਮਹਾਰਾਜ ਕਹਿੰਦੇ ਸਾਨੂੰ ਇੱਕ ਦੁੱਖ ਜ਼ਰੂਰ ਹੈ, ਇੱਥੇ ਸਾਡੇ ਕੋਲੇ ਸਭ ਕੁਝ ਹੋਣ ਦੇ ਬਾਵਜੂਦ ਸਾਡੇ ਕੋਲ ਇੱਥੇ ਸ਼ਾਂਤੀ ਨਹੀਂ ਗੀ। ਤੁਹਾਡੇ ਚਿਹਰੇ ਦੇ ਉੱਪਰ ਜੋ ਸ਼ਾਂਤੀ ਹੈ ਤੇ ਤੁਹਾਡੇ ਸਾਥੀਆਂ ਦੇ ਚਿਹਰਿਆਂ ਦੇ ਉੱਪਰ ਜੋ ਨੂਰ ਹੈ ਤੇ ਆਪ ਜੀ ਦੇ ਚਿਹਰੇ ਦੇ ਉੱਪਰ ਜੋ ਤੇਜ ਪ੍ਰਤਾਪ ਹੈ, ਆਪ ਜੀ ਦੇ ਜਿੰਨੀ ਸ਼ਾਂਤੀ ਸਾਡੇ ਕੋਲ ਨਹੀਂ। ਮਹਾਰਾਜ ਕਿਰਪਾ ਕਰੋ, ਸਾਨੂੰ ਗਿਆਨ ਵੀ ਦਿਓ ਤੇ ਸਾਨੂੰ ਮਹਾਰਾਜ ਸ਼ਾਂਤੀ ਵੀ ਬਖਸ਼ੋ। ਮਹਾਰਾਜ ਨੂੰ ਉਹਨਾਂ ਨੇ ਇਹ ਵੀ ਦੱਸਿਆ ਕਿ ਮਹਾਰਾਜ, ਜਦੋਂ ਸਾਨੂੰ ਪਤਾ ਚੱਲਦਾ ਹੈ ਕਿ ਸਾਡੀ ਹੁਣ ਕਿਸੇ ਦੀ ਵੀ ਮੌਤ ਹੋਣ ਵਾਲੀ ਹੈ ਤਾਂ ਅਸੀਂ ਉੱਚੀ ਪਹਾੜੀ ਦੇ ਉੱਪਰ ਚਲੇ ਜਾਂਦੇ ਹਾਂ। ਉਸ ਉੱਪਰ ਬੈਠ ਕੇ ਸਵਾਸਾਂ ਨੂੰ ਰੋਕਣ ਦਾ ਤੇ ਸਵਾਸਾਂ ਨੂੰ ਦਸਵੇਂ ਦਵਾਰ ਵਿੱਚ ਚੜ੍ਹਾਉਣ ਦਾ ਯਤਨ ਕਰਦਾ ਹੈ ਤੇ ਆਪਣੀ ਉਮਰ ਵਧਾ ਲੈਂਦਾ ਹੈ। ਅਸੀਂ ਤਾਂ ਇੰਨਾ ਕੁ ਹੀ ਜਾਣਦੇ ਹਾਂ। ਮਹਾਰਾਜ, ਪੈਸਾ ਤਾਂ ਸਾਡੇ ਕੋਲੇ ਬਹੁਤ ਆ, ਬਾਕੀ ਇਹ ਜੋ ਪ੍ਰਿਥਵੀ ਸਾਡੀ ਧਰਤੀ ਆ ਸੋਨੇ ਦੇ ਵਰਗੀ ਆ, ਇਹ ਤਾਂ ਸਾਡੇ ਕਰਮਾਂ ਕਰਕੇ ਇੱਥੇ ਜੀਵਨ ਬਣਾਉਣ ਦਾ ਕਰਕੇ ਚਮਕਦੀ ਨਜ਼ਰ ਆਉਂਦੀ ਆ। ਤੇ ਮਹਾਰਾਜ ਇਹ ਸੋਨੇ ਦੀ ਲੱਗਦੀ ਆ ਪਰ ਹੈ ਨਹੀਂ ਸੋਨੇ ਦੀ। ਤੇ ਮਹਾਰਾਜ ਸਾਡੀ ਆਹ ਬੇਨਤੀ ਸੁਣ ਕੇ ਜਾਇਓ, ਅਸੀਂ ਉੱਪਰੋਂ ਤੁਹਾਨੂੰ ਦੇਖਣ ਨੂੰ ਬਹੁਤ ਖੁਸ਼ ਲੱਗਦੇ ਹਾਂ, ਜਵਾਨ ਦਿਸਦੇ ਹਾਂ, ਪਰ ਅੰਦਰੋਂ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਕਿਰਪਾ ਕਰਕੇ ਸਾਨੂੰ ਸ਼ਾਂਤੀ ਬਖਸ਼ੋ। ਫਿਰ ਮਹਾਰਾਜ ਨੇ ਜਦੋਂ ਇਹਨਾਂ ਲੋਕਾਂ ਦੀਆਂ ਇਹ ਗੱਲਾਂ ਸੁਣੀਆਂ ਤਾਂ ਮਹਾਰਾਜ ਨੇ ਆਪਣੇ ਮੁਖੋਂ ਬਚਨ ਕੀਤੇ ਕਿ ਭਾਈ ਸ਼ਾਂਤੀ ਪ੍ਰਾਪਤ ਕਰਨ ਦਾ ਤਾਂ ਸਿਰਫ ਇੱਕੋ ਹੀ ਰਾਗ ਆ। ਤੇ ਉਹ ਲੋਕ ਮਹਾਰਾਜ ਨੂੰ ਕਹਿੰਦੇ ਕਿ ਮਹਾਰਾਜ ਅਸੀਂ ਤਾਂ ਸਭ ਕੁਝ ਕਰਕੇ ਦੇਖ ਲਿਆ, ਸਵਾਸ ਰੋਕ ਕੇ ਦੇਖ ਲਿਆ, ਉਮਰ ਰੋਕ ਕੇ ਦੇਖ ਲਈ। ਤੇ ਫਿਰ ਮਹਾਰਾਜ ਕਹਿੰਦੇ ਕਿ ਭਾਈ ਹੁਣ ਤੁਸੀਂ ਸਭ ਕੁਝ ਤਾਂ ਕਰਕੇ ਦੇਖ ਲਿਆ, ਹੁਣ ਤੁਸੀਂ ਇੱਥੇ ਧਰਮਸ਼ਾਲ ਬਣਾਓ, ਲੋਕਾਂ ਦੀ ਸੇਵਾ ਕਰਿਆ ਕਰੋ ਤੇ ਜਿਹੜੇ ਲੋਕ ਹਮੇਸ਼ਾ ਹੀ ਅਕਾਲ ਪੁਰਖ ਦੇ ਸਿਮਰਨ ਵਿੱਚ ਰਹਿੰਦੇ ਆ ਉਹਨਾਂ ਦੇ ਮੁਖ ਚਮਕਦੇ ਰਹਿੰਦੇ ਆ। ਮਹਾਰਾਜ ਦੇ ਇਹ ਬਚਨ ਸੁਣਨ ਤੋਂ ਬਾਅਦ ਇੱਥੋਂ ਦਾ ਜੋ ਰਾਜਾ ਸੀ ਉਹ ਮਹਾਰਾਜ ਦੇ ਚਰਨੀ ਢਹਿ ਪਿਆ ਤੇ ਇੱਥੋਂ ਦੇ ਰਾਜੇ ਤੇ ਇੱਥੋਂ ਦੀ ਜਨਤਾ ਨੂੰ ਮਹਾਰਾਜ ਨੇ ਜਦੋਂ ਸੱਚੇ ਰਾਹ ਪਾ ਦਿੱਤਾ, ਸੇਵਾ ਸਿਮਰਨ ਦੇ ਰਾਹ ਪਾ ਦਿੱਤਾ ਤਾਂ ਉੱਥੋਂ ਦੇ ਲੋਕਾਂ ਨੂੰ ਸ਼ਾਂਤੀ ਦਾ ਵੀ ਅਨੁਭਵ ਹੋਇਆ। ਤੇ ਲੋਕਾਂ ਨੂੰ ਸੱਚੇ ਰਾਹ ਪਾਉਣ ਤੋਂ ਬਾਅਦ ਮਹਾਰਾਜ ਇਦੋਂ ਬਾਅਦ ਅੱਠਵੇਂ ਖੰਡ ਤੇ ਪਹੁੰਚੇ। ਅੱਠਵੇਂ ਖੰਡ ਦਾ ਜੋ ਰਾਜਾ ਸੀ ਉਹ ਇੱਕ ਦੇਵੀ ਨੂੰ ਮੰਨਿਆ ਕਰਦਾ ਸੀ। ਉਹ ਦੇਵੀ ਦਾ ਨਾਂ ਸੀ ਦੁਰਗਾ ਦੇਵੀ। ਇਹ ਜੋ ਦੇਵੀ ਦੇਵਤੇ ਹੋਏ ਹਨ ਇਹ ਉਸ ਅਕਾਲ ਪੁਰਖ ਦੀ ਹੁੰਦੇ ਤਾਂ ਸ਼ਕਤੀ ਹੀ ਹਨ ਤੇ ਇਹ ਲੋਕਾਂ ਨੂੰ ਬਹੁਤ ਜ਼ਿਆਦਾ ਸ਼ਕਤੀਆਂ ਵੀ ਦੇ ਦਿੰਦੇ ਹਨ, ਰਿੱਧੀਆਂ ਸਿੱਧੀਆਂ ਦੇ ਦਿੰਦੇ ਹਨ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ ਹਨ। ਪੈਸਾ, ਧਨ ਦੌਲਤ, ਪੁੱਤਰ ਦੀ ਦਾਤ ਸਭ ਕੁਝ ਬਖਸ਼ਦੇ ਹਨ, ਪਰ ਜਦੋਂ ਗੱਲ ਮੁਕਤੀ ਦੀ ਆਉਂਦੀ ਹੈ ਉਹ ਸਿਰਫ ਉਸ ਅਕਾਲ ਪੁਰਖ ਦੇ ਹੱਥ ਹੁੰਦੀ। ਜਦੋਂ ਵੀ ਕੋਈ ਆਵਾਗਮਨ ਦੇ ਜੀਵਨ ਦੀ ਮੁਕਤੀ ਦੀ ਗੱਲ ਕਰਦਾ ਹੈ ਤਾਂ ਉਹ ਸਿਰਫ ਇੱਕ ਓੰਕਾਰ ਅਕਾਲ ਪੁਰਖ ਹੀ ਕਰ ਸਕਦਾ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।